ਕਿਉਂਕਿ ਹਰੇਕ ਸੱਜਣ ਇਹ ਸੋਚਦਾ ਵੀ ਸਾਡਾ ਟਰੈਕਟਰ ਪੁਰਾਣਾ ਹੋ ਗਿਆ, ਅਸੀਂ ਨਵਾਂ ਲੈ ਲਈਏ। ਤੁਸੀਂ ਇਹਨੂੰ ਮਤਲਬ ਤਿਆਰ ਕਿਉਂ ਕਰਾ ਲਿਆ, ਕੀ ਮਨ ਚ ਆਇਆ?
ਦੇਖੋ ਜੀ, ਇੱਕ ਤੇ ਇਹਦੇ ਨਾਲ ਸਾਡੀਆਂ ਯਾਦਾਂ ਬਹੁਤ ਜੁੜੀਆਂ ਸੀ, ਕਿਉਂਕਿ ਸਾਡੇ ਬਾਪੂ ਨੇ ਖਰੀਦਿਆ ਸੀ ਉਸ ਟਾਈਮ, ਸਾਡੇ ਮਨ ਚ ਆਉਂਦੀ ਸੀਗੀ ਵੀ ਇਹਨੂੰ ਤਿਆਰ ਕਰਾਈਏ, ਵੇਚੀਏ ਨਾ।
ਹਾਂ ਬਿਲਕੁਲ, ਹਾਂ, ਵੀ ਇਹਨੂੰ ਵੇਚੀਏ ਨਾ।
ਦੋ ਤਿੰਨ ਸਾਲ ਤੋਂ ਹੀ ਸੀਗਾ ਜੀ, ਤੇ ਪਿਛਲੇ ਸਾਲ ਵੀ ਬਾਈ ਜੀ ਹੁਣਾਂ ਨਾਲ ਗੱਲ ਹੋਈ ਸੀਗੀ, ਉਦੋਂ ਕੋਈ ਮੌਕਾ ਨਹੀਂ ਮਿਲਿਆ, ਐਤਕੀ ਫਿਰ ਸਾਨੂੰ ਮੌਕਾ ਮਿਲਿਆ ਤੇ ਹਾਂ, ਸਾਂਭ ਲਈ ਹਮੇਸ਼ਾ ਜੀ।
ਠੀਕ ਹੈ ਜੀ। ਹਾਂ, ਠੀਕ ਆ, ਵੀ ਐਤਕੀ ਆਪਾਂ ਮੌਕਾ ਸਾਂਭ ਲਈਏ। ਕਿੰਨੇ ਕਿੱਲਿਆਂ ਦੀ ਪੈਲੀ ਕਰਦੇ ਹੋ ਇਹ ਇਹਦੇ ਟਰੈਕਟਰ ਦੇ ਨਾਲ? ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਅਸੀਂ ਸੌ ਕਿੱਲੇ ਦੀ ਖੇਤੀ ਕਰਦੇ ਹਾਂ।
ਸੌ ਕਿੱਲੇ ਦੀ ਖੇਤੀ ਕਰਦੇ ਹੋ।
ਹਾਂਜੀ,
ਫਿਰ ਇਹ ਟਰੈਕਟਰ ਤੋਂ ਜ਼ਿਆਦਾ ਕੰਮ ਕੀ ਲੈਂਦੇ ਸੀ ਤੁਸੀਂ?
ਅਸੀਂ ਜਿੱਦਾਂ ਨਾ ਜੀ ਸਾਡੀ ਜਿਹੜੀ ਖੇਤੀ ਆ ਆਲੂ ਦੀ ਖੇਤੀ ਆ।
ਹਾਂ ਹਾਂ, ਆਲੂ ਦੀ ਖੇਤੀ ਉਧਰ।
ਹਾਂਜੀ, ਇਸ ਕਰਕੇ ਜਿਹੜੇ ਸੱਠ ਆ ਜੀ, ਇਹ ਫਿਰ ਜ਼ਿਆਦਾ ਕਾਮਯਾਬ ਆ ਆਲੂ ਦੇ ਵਿੱਚ। ਹਾਂਜੀ, ਇਹਦਾ ਜ਼ਿਆਦਾ ਕੰਮ ਆਲੂ ਦਾ ਜੀ।
ਹਾਂ ਸਹੀ। ਟਰੈਕਟਰ ਵੇਖ ਕੇ ਵਾਕਈ ਰੂਹ ਖੁਸ਼ ਹੋਈ ਆ, ਮਨ ਨੂੰ ਤਸੱਲੀ ਹੋ ਗਈ?
ਬਿਲਕੁਲ ਹੋਈ ਆ ਜੀ, ਬਿਲਕੁਲ ਹੋਈ ਆ। ਹਾਂਜੀ, ਜੋ ਕਿਹਾ ਜੀ ਉਸ ਤੋਂ ਵੀ ਉੱਪਰ ਹੀ ਹੋਇਆ ਜੀ।
ਉਦੋਂ ਉੱਪਰ ਹੋਇਆ ਲੈ ਵੀ ਫੇਰ ਸਾਵਾਸੇ ਬਣਦੀ ਆ ਧਰਮ ਹੈ ਨਾ।
ਹਾਂਜੀ ਹਾਂਜੀ
ਹਾਂ ਜੀ ਹਾਂ, ਹਾਈ ਕੰਪੈਸਿਟੀ ਐਕਸਟਰਾ ਟਾਰਕ ਹਨਾ, ਡਬਲ ਕਲੱਚ।
ਲਾਈਟਾਂ ਲੂਟਾਂ ਵੀ ਹਾਈ ਰਿਕਸ ਇਹੀ ਆ ਰਹੀਆਂ ਨੇ ਜੀ ਹੁਣ।
ਹਾਂ ਸਹੀ ਗੱਲ ਆ। ਤੇ ਇਹ ਡੈਕਰ ਵਗੈਰਾ ਲਾਇਆ ਹੈ ਜੀ ਇਹਦੇ,
ਹਾਂਜੀ, ਇਹ ਵੀ ਬਾਈਆਂ ਦੇ ਆਲੂਆਂ ਦੀ ਖੇਤੀ ਕਰਕੇ ਆਪਾਂ ਛੋਟਾ ਲਾਇਆ ਜੀ, ਵੀ ਕੰਮ ਵੀ ਦੇਵੇ ਤੇ ਸ਼ੌਂਕ ਵੀ ਬੰਦੇ ਦਾ ਪੂਰਾ ਹੋ ਜੇ।
ਸੌ ਕੋਈ ਬੰਦੇ ਦਾ ਪੂਰਾ ਹੋਵੇ।
ਹਾਂਜੀ ਹਾਂ, ਵੀ ਕੋਈ ਚੀਜ਼ ਛਤਰੀ।
ਤੇ ਉਹ ਤੋਂ ਬਾਅਦ ਇਹ ਛਤਰੀ ਵੀ ਸਾਰੀ ਡੈਕੋਰੇਸ਼ਨ ਕੀਤੀ ਹੈ।
ਹਾਂ, ਦੇਖੋ ਜੀ, ਮਾਤਾ ਦੀ ਫੋਟੋ ਬਜ਼ੁਰਗਾਂ ਦੀ ਜੀ।
ਹਾਂ
ਹਾਂਜੀ ਹਾਂ, ਇਹਨਾਂ ਦੀ ਯਾਦਗਾਰੀ ਹੈ ਜੀ ਇਹ।
ਸਹੀ ਗੱਲ ਆ ਹਨਾ।
ਹਾਂਜੀ,
ਤੇ ਧਰਮੇ ਆ ਸਾਰੀ ਕਾ ਦੇਖ ਰਿਮ ਰੂਮ ਚੈੱਕ ਕਰਵਾ, ਕੱਲੀ ਕੱਲੀ ਚੀਜ਼ ਦਾ ਬਾਈ ਨੇ ਧਿਆਨ ਰੱਖਿਆ।
ਬਾਕੀ ਰੀਲ ਨਾਲ ਲੁੱਕੀ ਰੱਖੀ ਹੈ ਜੀ ਇਹਦੀ, ਕਿਉਂਕਿ ਬਾਈਆਂ ਦਾ ਆਲੂਆਂ ਦਾ ਕੰਮ ਕਰਕੇ ਵੀ ਕੋਈ ਦਿੱਕਤ ਨਾ ਆਵੇ ਜੀ। ਪਾਉਣ ਨੂੰ ਤਾਂ ਟਾਇਰ ਆਪਾਂ ਵੱਡੇ ਹੀ ਪਾ ਦਿੰਦੇ ਆ, ਹੋਰ ਟਰੈਕਟਰ ਖੜਿਆ ਸਾਰਿਆਂ ਦੇ ਵੱਡੇ ਟਾਇਰ ਪਾਇਆ ਜੀ, ਪਰ ਇਹ ਬਾਈ ਕਹਿੰਦੇ ਵੀ ਆਪਾਂ ਕੰਮ ਲੈਣਾ ਜੀ ਇਹ ਤੋਂ।
ਹਾਂ ਸਹੀ ਗੱਲ ਆ, ਵੀ ਆਪਾਂ ਕੰਮ ਵੀ ਲੈਣਾ ਤੇ ਰੱਖਣਾ ਵੀ ਓਰੀਜਨਲ ਲੁੱਕ 'ਚ ਹੀ ਹੈ।
ਹਾਂ, ਕੰਮ ਵੀ ਲੈਣਾ ਤੇ ਰੱਖਣਾ ਵੀ ਸ਼ੌਂਕ ਨਾਲ। ਹਾਂਜੀ,
ਉਹ ਵੀ ਮਿੱਤਰੋ ਬਾਈ ਹੋਰਾਂ ਨੂੰ ਮੁਬਾਰਕਾਂ ਦੇ ਦਿਓ, ਬਾਈ ਹੋਰਾਂ ਨੇ ਜਮਾਂ ਹੀ ਨਵਾਂ ਟਰੈਕਟਰ ਲੈ ਲਿਆ ਸ਼ੋਰੂਮ ਦੇ ਵਿੱਚੋਂ, ਏਜੰਸੀ ਚੋਂ ਨਵਾਂ ਲੈ ਲਿਆ। ਮੁਬਾਰਕਾਂ ਵੈਸੇ ਵੀ ਦੇਣੀਆਂ ਬਣਦੀਆਂ ਨੇ, ਕਿਉਂਕਿ ਨਾ ਇਹ ਟਰੈਕਟਰ ਬਾਈ ਹੋਰਾਂ ਨੇ ਤਿਆਰ ਕਰਵਾਇਆ, ਇਹਨੂੰ ਜਮਾਂ ਹੀ ਨਵਾਂ ਬਣਵਾ ਲਿਆ। ਇਧਰਲੇ ਪਾਸੇ ਬਾਈ ਚਮਕੌਰ ਖੜਾ, ਬਾਈ ਮਿੰਟੂ ਮਿਸਤਰੀ ਖੜਾ, ਤੇ ਇਧਰਲੇ ਪਾਸੇ ਜਿਹੜੇ ਸੱਜਣਾ ਦਾ ਟਰੈਕਟਰ ਹੈ ਮੇਰੇ ਨਾਲ ਉਹ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਵੀ ਇਹ ਟਰੈਕਟਰ ਨਵਾਂ ਕਿਵੇਂ ਬਣ ਗਿਆ, ਕਿੰਨੇ ਕੁ ਟਾਈਮ ਦੀਆਂ ਮਨ ਵਿੱਚ ਬਾਈ ਹੋਰਾਂ ਦੇ ਰੀਝਾਂ ਸੀ, ਅੱਜ ਹਾਰ ਕਿਉਂ ਪਾਉਣਾ ਪੈ ਗਿਆ, ਸਾਰੀ ਗੱਲਬਾਤ ਵਿਸਥਾਰ ਸਹਿਤ ਕਰਾਂਗੇ। ਤੇ ਪਹਿਲਾਂ ਜਿਹੜੇ ਸੱਜਣਾ ਦਾ ਇਹ ਟਰੈਕਟਰ ਹੈ, ਜਿਹੜੀ ਪਾਰਟੀ ਦਾ ਟਰੈਕਟਰ, ਆਪਾਂ ਉਹਨਾਂ ਨੂੰ ਮਿਲਦੇ ਹਾਂ, ਉਹ ਤੋਂ ਬਾਅਦ ਫਿਰ ਬਾਈ ਮਿੰਟੂ ਨੂੰ ਵੀ ਮਿਲਾਂਗੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਰ, ਠੀਕ ਹੋ?
ਹਾਂ, ਠੀਕ ਹੈ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਨੱਥੂ ਚਾਲ ਜੀ, ਜ਼ਿਲ੍ਹਾ ਕਪੂਰਥਲਾ ਜੀ।
ਪਿੰਡ ਨੱਥੂ ਚਾਲ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਜ਼ਿਲ੍ਹਾ ਕਪੂਰ ਕਪੂਰਥਲਾ ਜੀ। ਹਾਂਜੀ,
ਓਕੇ, ਤੇ ਅੱਜ ਮੈਨੂੰ ਪਹਿਲਾਂ ਇਹ ਦੱਸਿਓ ਟਰੈਕਟਰ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਮਾਡਲ ਹੈ ਜੀ।
ਦੋ ਹਜ਼ਾਰ ਮਾਡਲ ਹੈ।
ਹਾਂਜੀ
ਅੱਛਾ, ਅੱਜ ਆਪਾਂ ਖੜੇ ਹਾਂ ਸ਼ਹਿਰ ਬਰਨਾਲੇ, jawandha modified farm ਤੇ।
ਹਾਂਜੀ ਹਾਂਜੀ।
ਤੁਹਾਡੇ ਮਨ 'ਚ ਕਿਵੇਂ ਆ ਗਿਆ? ਕਿਉਂਕਿ ਹਰੇਕ ਸੱਜਣ ਇਹ ਸੋਚਦਾ ਵੀ ਸਾਡਾ ਟਰੈਕਟਰ ਪੁਰਾਣਾ ਹੋ ਗਿਆ, ਅਸੀਂ ਨਵਾਂ ਲੈ ਲਈਏ। ਤੁਸੀਂ ਇਹਨੂੰ ਮਤਲਬ ਤਿਆਰ ਕਿਉਂ ਕਰਾ ਲਿਆ, ਕੀ ਮਨ 'ਚ ਆਇਆ?
ਦੇਖੋ ਜੀ, ਇੱਕ ਤੇ ਇਹਦੇ ਨਾਲ ਸਾਡੀਆਂ ਯਾਦਾਂ ਬਹੁਤ ਜੁੜੀਆਂ ਸੀ, ਕਿਉਂਕਿ ਸਾਡੇ ਬਾਪੂ ਨੇ ਖਰੀਦਿਆ ਸੀ ਉਸ ਟਾਈਮ, ਸਾਡੇ ਮਨ ਚ ਆਉਂਦੀ ਸੀਗੀ ਵੀ ਇਹਨੂੰ ਤਿਆਰ ਕਰਾਈਏ, ਵੇਚੀਏ ਨਾ।
ਹਾਂ ਬਿਲਕੁਲ, ਹਾਂ, ਵੀ ਇਹਨੂੰ ਵੇਚੀਏ ਨਾ।
ਦੋ ਤਿੰਨ ਸਾਲ ਤੋਂ ਹੀ ਸੀਗਾ ਜੀ, ਤੇ ਪਿਛਲੇ ਸਾਲ ਵੀ ਬਾਈ ਜੀ ਹੁਣਾਂ ਨਾਲ ਗੱਲ ਹੋਈ ਸੀਗੀ, ਉਦੋਂ ਕੋਈ ਮੌਕਾ ਨਹੀਂ ਮਿਲਿਆ, ਐਤਕੀ ਫਿਰ ਸਾਨੂੰ ਮੌਕਾ ਮਿਲਿਆ ਤੇ ਹਾਂ, ਸਾਂਭ ਲਈ ਜੀ।
ਠੀਕ ਹੈ ਜੀ। ਹਾਂ ਠੀਕ ਆ, ਵੀ ਐਤਕੀ ਆਪਾਂ ਮੌਕਾ ਸਾਂਭ ਲਈਏ। ਧਰਮੇ ਗੱਲ ਮੂਹਰੇ ਲਿਖੀ ਵੀ ਕੀ ਹੋਇਆ, ਕਹਿੰਦਾ ਬਾਪੂ ਵਾਲਾ। ਬਾਈ ਦੇ ਦਿਲੀ ਹਾਂ ਭਾ ਵੀ ਇਹ ਕਹਿੰਦੇ ਨੇ, ਕਹਿੰਦੇ ਸਾਡੇ ਬਾਪੂ ਵਾਲਾ ਟਰੈਕਟਰ ਹੈ। ਬਈ ਇਹ ਕਿੰਨਾ ਦੋ ਹਜ਼ਾਰ ਮਾਡਲ ਹੈ?
ਦੋ ਹਜ਼ਾਰ ਮਾਡਲ ਹੈ।
ਤੁਸੀਂ ਨਵਾਂ ਹੀ ਕਢਵਾਇਆ ਸੀ ਜਾਂ ਚੱਲਦਾ ਲਿਆ ਸੀ?
ਹਾਂਜੀ, ਬਿਲਕੁਲ ਨਵਾਂ ਕਢਵਾਇਆ।
ਨਵਾਂ ਕਢਵਾਇਆ ਸੀ।
ਹਾਂਜੀ,
ਉਦੋਂ ਕਿੰਨੇ ਕੁ ਦਾ ਹੋਊਗਾ ਇਹ ਜਦੋਂ ਤੁਸੀਂ ਨਵਾਂ ਕਢਵਾਇਆ?
ਉਦੋਂ ਆਇਆ ਸੀਗਾ ਜੀ ਇਹ ਕੋਈ ਦੋ ਲੱਖ ਛਿਆਨਵੇਂ ਹਜ਼ਾਰ ਦਾ ਜੀ।
ਦੋ ਲੱਖ ਛਿਆਨਵੇਂ ਹਜ਼ਾਰ।
ਹਾਂਜੀ,
ਉਹਨੇ ਪੈਸੇ ਹੁਣ ਉੱਪਰ ਵੀ ਲਾਤੇ ਹੋਣਗੇ, ਵੱਧ
ਨਹੀਂ ਵੱਧ ਲਾ ਦੇ ਜੀ,
ਹੁਣ ਤੋਂ ਵੱਧ
ਲਾਤੇ,
ਵੱਧ ਲਾ ਗਏ।
ਲਾਤੇ ਜੀ। ਹਾਂਜੀ
ਮਤਲਬ ਦੁਬਾਰੇ ਤਿਆਰ ਹੋ ਗਿਆ ਹੁਣ।
ਹਾਂਜੀ, ਬਿਲਕੁਲ ਜੀ।
ਇੱਕ ਮੈਨੂੰ ਹੋਰ ਗੱਲ ਦੱਸਿਓ, ਜਦੋਂ ਤੁਸੀਂ ਨੇ ਇਹ ਟਰੈਕਟਰ ਨਵਾਂ ਕਢਵਾਇਆ ਤੁਹਾਡੇ ਲਈ ਉਦੋਂ ਕਿੰਨੇ ਕੁ ਟਰੈਕਟਰ ਸੀਗੇ?
ਉਸ ਟਾਈਮ ਤਿੰਨ ਟਰੈਕਟਰ ਸੀਗੇ ਜੀ।
ਤਿੰਨ ਟਰੈਕਟਰ ਸੀ।
ਹਾਂਜੀ।
ਅੱਜ ਕਿੰਨੇ ਟਰੈਕਟਰ ਹੋ ਗਏ?
ਅੱਜ ਪੰਜ ਹੈ ਜੀ।
ਅੱਜ ਪੰਜ ਨੇ।
ਹਾਂਜੀ।
ਵਧੀਆ, ਮਾਲਕ ਦੀ ਕਿਰਪਾ।
ਵਾਹਿਗੁਰੂ ਦੀ ਕਿਰਪਾ ਜੀ, ਪਰਮੇਸ਼ਰ ਦੀ।
ਕਿੰਨੇ ਕਿੱਲਿਆਂ ਦੀ ਪੈਲੀ ਕਰਦੇ ਹੋ ਇਹ ਇਹਦੇ ਟਰੈਕਟਰ ਦੇ ਨਾਲ? ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ?
ਅਸੀਂ ਸੌ ਕਿੱਲੇ ਦੀ ਖੇਤੀ ਕਰਦੇ ਹਾਂ।
ਸੌ ਕਿੱਲੇ ਦੀ ਖੇਤੀ ਕਰਦੇ ਹੋ।
ਹਾਂਜੀ।
ਫਿਰ ਇਹ ਟਰੈਕਟਰ ਤੋਂ ਜ਼ਿਆਦਾ ਕੰਮ ਕੀ ਲੈਂਦੇ ਸੀ ਤੁਸੀਂ?
ਅਸੀਂ ਜਿੱਦਾਂ ਨਾ ਜੀ, ਸਾਡੀ ਜਿਹੜੀ ਖੇਤੀ ਆ ਆਲੂ ਦੀ ਖੇਤੀ ਆ।
ਹਾਂ ਹਾਂ, ਆਲੂ ਦੀ ਖੇਤੀ ਉਧਰ।
ਹਾਂਜੀ, ਇਸ ਕਰਕੇ ਜਿਹੜੇ ਸੱਠ ਆ ਜੀ, ਇਹ ਫਿਰ ਜ਼ਿਆਦਾ ਕਾਮਯਾਬ ਆ ਆਲੂ ਦੇ ਵਿੱਚ। ਹਾਂਜੀ, ਇਹਦਾ ਜ਼ਿਆਦਾ ਕੰਮ ਆਲੂ ਦਾ ਜੀ।
ਹਾਂ, ਸਹੀ ਸਹੀ ਹੈ। ਜਿਹੜੇ ਦੂਜੇ ਟਰੈਕਟਰ ਨੇ ਉਹ ਕਿਹੜੇ ਕਿਹੜੇ ਨੇ?
ਉਹ ਜੀ ਆਪਣੇ ਹੈਗੇ ਦੋ ਫਾਰਮ ਟਰੈਕ ਸੱਠ ਆ ਜੀ ਇਹ, ਤੇ ਇੱਕ ਜੌਂਡੀਅਰ, ਤੇ ਇੱਕ ਹਾਲੈਂਡ, ਤੇ ਇੱਕ ਮਹਿੰਦਰਾ ਅਰਜਨ ਹੈ ਜੀ, ਨੋਵੋ ਫੋਰ ਬਾਈ ਫੋਰ ਹੈ।
ਠੀਕ ਹੈ ਜੀ। ਜੀ, ਇੱਕ ਹੋਲੈਂਡ ਹੈ। ਠੀਕ ਹੈ, ਓਕੇ।
ਹਾਂਜੀ ਹਾਂਜੀ
ਤੇ ਮੈਨੂੰ ਹੁਣ ਇਹ ਗੱਲ ਦੱਸਿਓ, ਤੁਹਾਨੂੰ ਉਰੇ ਮਤਲਬ ਕਿਵੇਂ ਪਤਾ ਲੱਗਿਆ? ਕਿਉਂਕਿ ਰਸਤੇ ਦੇ ਵਿੱਚ ਸ਼ਹਿਰ ਬੜੇ ਪੈਂਦੇ ਆ, ਬੜੇ ਸੱਜਣ ਟਰੈਕਟਰ ਮੋਡੀਫਾਈ ਕਰਦੇ ਆ, ਹਨਾ?
ਹਾਂਜੀ, ਮੈਂ ਬਾਈ ਜੀ ਹੁਣਾਂ ਦੀਆਂ ਵੀਡੀਓ ਬਹੁਤ ਦੇਖਦਾ ਹੁੰਦਾ ਸੀਗਾ ਜੀ।
ਅੱਛਾ, ਵੀਡੀਓ ਦੇਖਦੇ ਹੋ।
ਹਾਂਜੀ
ਵੀਡੀਓ ਤੇ ਕੰਮ ਤੁਹਾਨੂੰ ਲੱਗਦਾ ਸੀ ਚੰਗਾ ਬਾਈ ਹੋਰਾਂ ਦਾ?
ਹਾਂਜੀ, ਬਿਲਕੁਲ ਹਾਂਜੀ। ਫਿਰ ਇਹਨਾਂ ਨਾਲ ਬਾਈ ਜੀ ਹੁਣਾਂ ਨਾਲ ਮੈਂ ਇੱਕ ਦੋ ਵਾਰੀ ਗੱਲਬਾਤ ਵੀ ਹੋਈ ਸੀ ਮੇਰੀ ਪਹਿਲਾਂ।
ਜੀ ਜੀ, ਠੀਕ ਆ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਹੁਣ ਮਨ ਬਣਿਆ ਵੀ ਚਲੋ ਤਿਆਰ ਕਰਾ ਕੇ ਲਈਏ ਜੀ। ਹਾਂਜੀ
ਚਲੋ ਇੱਕ ਮੈਨੂੰ ਹੋਰ ਗੱਲ ਕਲੀਅਰ ਕਰਿਓ, ਜਦੋਂ ਤੁਸੀਂ ਬਾਈ ਹੋਰਾਂ ਨੂੰ ਫੋਨ ਲਾਉਂਦੇ ਸੀ ਤੁਹਾਡੇ ਮਨ ਦੇ ਵਿੱਚ ਬੜੇ ਹਾਵ ਭਾਵ ਹੋਣਗੇ ਨਾ ਵੀ ਅਸੀਂ ਵੀ ਸਾਡਾ ਟਰੈਕਟਰ ਵੀ ਇਦਾਂ ਤਿਆਰ ਹੋਊ, ਐ ਹੋਊ।
ਹਾਂਜੀ, ਬਿਲਕੁਲ ਜੀ, ਬਿਲਕੁਲ ਹੋਈ ਹੈ ਜੀ, ਬਿਲਕੁਲ ਹੋਈ ਹੈ।
ਟਰੈਕਟਰ ਵੇਖ ਕੇ ਵਾਕਈ ਰੂਹ ਖੁਸ਼ ਹੋਈ ਆ? ਮਨ ਨੂੰ ਤਸੱਲੀ ਹੋ ਗਈ?
ਹਾਂਜੀ, ਜੋ ਕਿਹਾ ਜੀ ਉਸ ਤੋਂ ਵੀ ਉੱਪਰ ਹੀ ਹੋਇਆ ਜੀ।
ਉਦੋਂ ਉੱਪਰ ਹੋਇਆ।
ਹਾਂਜੀ ਹਾਂਜੀ।
ਲੈ ਵੀ ਫੇਰ ਸਾਬਾਸੇ ਬਣਦੀ ਆ ਧਰਮ, ਹੈ ਨਾ? ਤੇ ਗੱਲ ਇਹ ਆ ਬਾਈ, ਤੁਹਾਡਾ ਪਿੰਡ ਤੇ ਨਾਮ ਦੁਬਾਰੇ ਦੱਸਿਓ ਮੈਨੂੰ।
ਪਿੰਡ ਨੱਥੂਚਾਲ ਜੀ, ਜ਼ਿਲ੍ਹਾ ਕਪੂਰਥਲਾ ਜੀ।
ਹਾਂ, ਪਿੰਡ ਨੱਥੂ ਚਾਲ, ਜ਼ਿਲ੍ਹਾ ਕਪੂਰਥਲਾ। ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਜਰਨੈਲ ਸਿੰਘ।
ਜਰਨੈਲ ਸਿੰਘ।
ਹਾਂ, ਅਠਾਨਵੇਂ ਇੱਕ ਪੰਤਾਲੀ ਜੀ, ਬਾਈ ਪੰਜ ਸਤਾਨਵੇਂ ਜੀ।
ਤੁਹਾਡਾ ਮੋਬਾਈਲ ਨੰਬਰ ਵੀ ਬੋਲ ਦਿਓ ਜੀ। ਅਠਾਨਵੇਂ ਇੱਕ ਹਾਂ ਬਾਈ ਪੰਜ ਸਤਾਨਵੇਂ।
ਪੰਤਾਲੀ ਬਾਈ ਪੰਜ ਸਤਾਨਵੇਂ ਜੀ। ਸਤਾਨ। ਹਾਂਜੀ,
ਓਕੇ। ਤੇ ਲੈ ਮਿੱਤਰੋ ਬਈ ਹੁਣ ਇੱਕ ਗੱਲ ਹੋਰ ਕਲੀਅਰ ਕਰਿਓ, ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ ਉਹਨਾਂ ਨੂੰ ਆ ਜਾਣਾ ਚਾਹੀਦਾ?
ਬਿਲਕੁਲ ਜੀ। ਜੇ ਕੋਈ ਮਨ 'ਚ ਹੋਵੇ ਵੀ ਅਸੀਂ ਟਰੈਕਟਰ ਤਿਆਰ ਕਰਾਉਣਾ, ਤਾਂ ਮੈਂ ਕਹਿੰਦਾ ਕਰਾਉਣਾ ਚਾਹੀਦਾ ਜੀ।
ਹਾਂ ਹਾਂ, ਵੀ ਕਰਵਾਉਣਾ ਚਾਹੀਦਾ ਵੀ ਹੈ ਤੇ ਸਹੀ ਟਿਕਾਣੇ ਤੇ ਆਉਣਾ ਵੀ ਚਾਹੀਦਾ ਹਨਾ?
ਹਾਂਜੀ, ਬਿਲਕੁਲ ਆਉਣਾ ਵੀ ਚਾਹੀਦਾ ਜੀ, ਬਿਲਕੁਲ ਜੀ।
ਤੇ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹ ਗੁੜੀਆ ਵੀ ਨਾਲ ਆਈ ਆਪਣੇ? ਫਿਰ ਗੁੜੀ ਪੁੱਤ ਤੁਸੀਂ ਕਿਵੇਂ ਨਾਲ ਆਏ?
ਹਾਂਜੀ, ਬੇਟੀ ਵੀ ਨਾਲ ਆਈ ਆ।
ਤੁਹਾਡੇ ਜਿਵੇਂ ਕੁੜੀਆਂ ਵੀ ਅੱਜ ਕੱਲ੍ਹ ਚਲੋ ਖੇਤੀ ਨੂੰ ਪਿਆਰ ਕਰਦੀਆਂ ਨੇ। ਇੱਥੇ ਆ ਜਾਓ। ਤੁਹਾਡਾ ਕੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਗਾ ਪਰਨੀਤ ਕੌਰ।
ਪਰਨੀਤ ਕੌਰ।
ਹਾਂਜੀ।
ਕਿੰਨੀ ਕਲਾਸ ਚ ਪੜ੍ਹਦੇ ਹੋ?
ਦੂਜੀ 'ਚ।
ਦੂਜੀ ਚ। ਪੁੱਤ ਟਰੈਕਟਰ ਬਣ ਗਿਆ ਨਵਾਂ ਆਪਣਾ?
ਹਾਂਜੀ।
ਹੈ ਬਾਪੂ ਨੂੰ ਦੱਸਤਾ ਬਾਪੂ ਘੈਂਟ ਬਣ ਗਿਆ ਕਿਆ ਹੋਊਗਾ?
ਹਾਂਜੀ। ਹਾਂਜੀ।
ਰੀਲ ਤਾਂ ਨਹੀਂ ਪਾਈ ਕੋਈ ਵਾਲੇ?
ਨਹੀਂ।
ਫੋਟੋ ਖਿਚਾਈ ਜਾਂਦੀ ਸੀ ਕੁੜੀ ਉੱਪਰ ਰੋਟੀ, ਮੈਂ ਤਾਂ ਦੇਖਿਆ।
ਨਹੀਂ, ਹਜੇ ਨਹੀਂ ਪਾਇਆ ਜੀ। ਰੋਜ਼ ਵੀਡੀਓ ਕਾਲ ਤੇ ਦੇਖਦੇ ਰਹੇ ਨਾ ਜੀ ਸ਼ਾਮ ਨੂੰ। ਹਾਂਜੀ ਹਾਂ।
ਅੱਛਾ, ਸ਼ਾਮ ਨੂੰ। ਸੱਚ ਇੱਕ ਗੱਲ ਹੋਰ ਮੈਨੂੰ ਕਲੀਅਰ ਕਰਨੀ ਲੱਗੀ ਜੀ, ਜਦੋਂ ਬਾਈ ਹੋਰੀ ਮੋਡੀਫਾਈ ਕਰ ਰਹੇ ਸੀ ਤੁਹਾਨੂੰ ਨਾਲ ਦੀ ਨਾਲ ਪਤਾ ਲੱਗੀ ਜਾਂਦਾ ਸੀ ਵੀ ਸਾਡੇ ਨੂੰ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਤਾਂ ਅਸੀਂ ਇੱਦਾਂ ਮੋਡੀਫਾਈ ਹੋਇਆ ਵੀ ਜਿੱਦਾਂ ਅਸੀਂ ਕੋਲ ਬਹਿ ਕੇ ਕਰਾਇਆ ਹੁੰਦਾ ਜੀ, ਕਿਉਂਕਿ ਹਰੇਕ ਚੀਜ਼ ਕੰਮ ਦੀ ਸਾਨੂੰ ਵੀਡੀਓ ਜਾਂਦੀ ਸੀ।
ਅੱਛਾ, ਠੀਕ ਹੈ, ਵੀ ਅੱਜ ਆਹ ਕੰਮ ਹੋ ਰਿਹਾ ਜਾਂ ਆਹ ਕੰਮ ਹੋ ਰਿਹਾ।
ਹਾਂਜੀ ਹਾਂਜੀ, ਅੱਜ ਆਹ ਕੰਮ ਹੋ ਰਿਹਾ ਜੀ, ਅੱਜ ਆਹ ਹੋ ਰਿਹਾ।
ਓਕੇ, ਠੀਕ ਆ।
ਹਾਂਜੀ, ਡੇਲੀ ਹੁੰਦਾ ਸੀਗਾ ਜੀ।
ਕਿਉਂ?
ਔਰ ਗੱਲਬਾਤ ਵੀ ਹੁੰਦੀ, ਜ਼ਿਆਦਾਤਰ ਬੇਟਾ ਹੀ ਗੱਲ ਕਰਦਾ ਹੁੰਦਾ ਸੀ ਬਾਈ ਜੀ ਹੁਣਾਂ ਨਾਲ ਵੀ ਬਾਈ ਜੀ ਇੱਦਾਂ ਇੱਦਾਂ ਕਰਦੇ, ਇੱਦਾਂ ਕਰਦੇ।
ਹੂੰ, ਅੱਛਾ, ਕਿੱਥੇ ਬੇਟਾ ਆਪਣਾ? ਆ ਜਾ ਵੀ ਉਸਤਾਦ, ਕੀ ਹਾਲ ਨੇ?
ਸਸਤਰ।
ਸਤਿ ਸ੍ਰੀ ਅਕਾਲ। ਹੋ ਗਈ ਮਨ ਨੂੰ ਤਸੱਲੀ ਪੂਰੀ?
ਹਾਂਜੀ।
ਘੈਂਟ ਬਣ ਗਿਆ ਟਰੈਕਟਰ?
ਹਾਂਜੀ।
ਲੈ ਵੀ ਫਿਰ ਹੁਣ ਰੀਲਾਂ ਪਾਉਣ ਵਾਲੀ ਗਰਦ ਕੱਢਦੀ ਚੰਗਾ, ਦੱਸਦੀ ਸਾਰੇ ਪਿੰਡ ਨੂੰ, ਆਪਣੇ ਪਿੰਡ 'ਚ ਜਾ ਕੇ ਵੀ ਅਸੀਂ ਬਰਨਾਲੇ ਤੋਂ ਕਰਾ ਕੇ ਲਿਆਂਦਾ, ਜਵੰਦੇ ਫਾਰਮ ਤੋਂ।
ਸਭ ਤੋਂ ਟੋਪ। ਹਾਂਜੀ। ਜੰਡੇ ਫਾਰਮ ਤੇ ਟਰੈਕਟਰ ਤੇ ਆ ਲਿਆ। ਹਾਂਜੀ।
ਹਾਂ, ਟਰੈਕਟਰ ਤਿਆਰ ਕਰਾਇਆ। ਤੇ ਲੈ ਮਿੱਤਰ ਹੁਣ ਆਪਣੇ ਨਾਲ ਨਾ ਬਾਈ ਮਿੰਟੂ ਆ, ਆਪਾਂ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਤੇ ਕੀ ਕੁਝ ਕੀਤਾ ਆਪਾਂ ਟਰੈਕਟਰ ਦਾ ਪਹਿਲਾਂ ਮੈਨੂੰ ਐ ਦੱਸਿਓ।
ਬਾਈ ਤਾਂ ਛੱਡੀ ਕੁਛ ਨਹੀਂ ਮੰਨ ਲਓ, ਬੈਂਪਰ ਤੋਂ ਲਾ ਕੇ ਹੁੱਕ ਤਾਈਂ ਦੇ ਲੰਘੇ ਹੋਏ ਆ ਜੀ।
ਅੱਛਾ, ਅਸਾਂ ਅੰਦਰ ਦੀ ਲੰਘ ਇਹਦੇ ਹਰ ਇੱਕ ਚੀਜ਼ ਦਾ ਤਸੱਲੀ ਨਾਲ ਕੰਮ ਕਰਤਾ।
ਹਾਂ ਹਾਂਜੀ ਹਾਂਜੀ ਹਾਂ। ਪਰ ਹੈਗਾ ਇਹ ਪੁਰਾਣਾ ਮਾਡਲ ਸੀ, ਮੰਨ ਲਓ ਜੀ ਦੋ ਹਜ਼ਾਰ ਮਾਡਲ ਸੀਗਾ ਜੀ, ਪਰ ਅੱਜ ਆਪਾਂ ਛੱਬੀ ਬਣਾ ਕੇ ਦਿੱਤਾ ਜੀ ਬਾਈਆਂ ਨੂੰ।
ਹਾਂ,
ਕੋਈ ਜੱਜ ਜੱਜਮੈਂਟ ਨਹੀਂ ਹੈਗੀ ਜੀ ਕਿਸੇ ਨੂੰ ਵੀ।
ਪਰ ਗਲਤ ਜੱਜਮੈਂਟ ਨਹੀਂ ਹੈਗੀ, ਇਹ ਗੱਲ ਮੰਨਣ ਵਾਲੀ ਹੈ।
ਹਾਂਜੀ ਹਾਂ, ਹੁੰਦੀ ਵੀ ਹੈ ਨਹੀਂ ਜੀ।
ਹਾਂ, ਕਿਉਂਕਿ ਕਾਰਨ ਇਹ ਹੈ, ਅੱਜ ਕੱਲ੍ਹ ਨਾ ਇਹੀ ਲੁੱਕ ਦੇ ਵਿੱਚ ਨਵਾਂ ਟਰੈਕਟਰ ਆ ਰਿਹਾ, ਤੇ ਬਿਲਕੁਲ ਹੀ ਜੇ ਆਪਾਂ ਕਿਸੇ ਸੱਜਣ ਨੂੰ ਇਹ ਕਹਿ ਦਈਏ ਵੀ ਅਸੀਂ ਨਵਾਂ ਕਢਵਾ ਕੇ ਲਿਆਂਦਾ, ਹੋ ਸਕਦਾ ਉਹ ਸੱਚ ਮੰਨ ਜਾਣ, ਮੰਨਣਗੇ ਵੀ ਸੱਚ, ਹਨਾ?
ਹਾਂਜੀ, ਨਵਾਂ ਆ ਰਿਹਾ। ਹਾਂਜੀ, ਸੇਮ ਜੀ। ਨਹੀਂ, ਪਤਾ ਨਹੀਂ, ਪਤਾ ਹੀ ਨਹੀਂ ਲੱਗਦਾ ਜੀ। ਆ ਦੇਖੋ ਅੰਦਰੋਂ ਵੀ ਬਾਕੀ ਜਿਵੇਂ ਚੀਜ਼ ਆ, ਫਿਊਜ਼ ਤੋਂ ਲੈ ਕੇ ਇਕੱਲੀ ਇਕੱਲੀ ਵਾਇਰਿੰਗ ਵੀ ਆਪਾਂ ਰੀਜਨਲ ਬਣਾਈ ਹੈ, ਕੋਈ ਦੇਸੀ ਚੀਜ਼ ਤਾਂ ਹੈ ਨਹੀਂ ਜੀ।
ਅੱਛਾ, ਹਾਂ,
ਹਾਂ, ਨਾ ਤਾਂ ਕੋਈ ਚੀਜ਼ ਵੱਧ ਕੇ ਲਾਈ ਹੈ ਜੀ, ਜਿਹੜੀ ਕੰਪਨੀ ਨੇ ਦੀ ਉਹੀ ਆ। ਸਟਿੱਕਰ ਦੇਖੋ ਜੀ ਰੀਜਨਲ।
ਹਾਂ ਦੀ ਹਾਂ, ਹਾਈ ਕੰਪੈਸਿਟੀ ਐਕਸਟਰਾ ਟਾਰਕ ਹਨਾ, ਡਬਲ ਕਲੱਚ।
ਹਾਂਜੀ, ਸਾਰਾ ਕੁਛ ਜੀ। ਲਾਈਟਾਂ ਲੂਟਾਂ ਵੀ ਹਾਈ ਰਿਕਸ ਇਹੀ ਆ ਰਹੀਆਂ ਨੇ ਜੀ ਹੁਣ।
ਹਾਂ, ਸਹੀ ਗੱਲ ਆ। ਤੇ ਇਹ ਡੈਕ ਵਗੈਰਾ ਲਾਇਆ ਹੈ ਜੀ ਇਹਦੇ,
ਹਾਂਜੀ, ਇਹ ਵੀ ਬਾਈਆਂ ਦੇ ਆਲੂਆਂ ਦੀ ਖੇਤੀ ਕਰਕੇ ਆਪਾਂ ਛੋਟਾ ਲਾਇਆ ਜੀ, ਵੀ ਕੰਮ ਵੀ ਦੇਵੇ ਤੇ ਸ਼ੌਂਕ ਵੀ ਬੰਦੇ ਦਾ ਪੂਰਾ ਹੋ ਜੇ।
ਸੌ ਕੋਈ ਬੰਦੇ ਦਾ ਪੂਰਾ ਹੋਵੇ।
ਹਾਂਜੀ ਹਾਂ, ਵੀ ਕੋਈ ਚੀਜ਼।
ਤੇ ਉਹ ਤੋਂ ਬਾਅਦ ਇਹ ਛਤਰੀ ਵੀ ਸਾਰੀ ਡੈਕੋਰੇਸ਼ਨ ਕੀਤੀ ਹੈ।
ਛਤਰੀ, ਹਾਂ, ਆਹ ਦੇਖੋ ਜੀ ਮਾਤਾ ਦੀ ਫੋਟੋ ਬਜ਼ੁਰਗਾਂ ਦੀ ਜੀ।
ਹਾਂ,
ਹਾਂਜੀ ਹਾਂ, ਇਹਨਾਂ ਦੀ ਯਾਦਗਾਰੀ ਹੈ ਜੀ ਇਹ।
ਸਹੀ ਗੱਲ ਆ, ਹਨਾ।
ਹਾਂਜੀ, ਬਾਕੀ
ਤੇ ਧਰਮੇ ਆ ਸਾਰੀ ਕਾ ਦੇਖ ਰਿਮ ਰੂਮ ਚੈੱਕ ਕਰਵਾ, ਕੱਲੀ ਕੱਲੀ ਚੀਜ਼ ਦਾ ਬਾਈ ਨੇ ਧਿਆਨ ਰੱਖਿਆ।
ਰੀਹ ਨਾਲ ਲੁੱਕੀ ਰੱਖੀ ਹੈ ਜੀ ਇਹਦੀ, ਕਿਉਂਕਿ ਬਾਈਆਂ ਦਾ ਆਲੂਆਂ ਦਾ ਕੰਮ ਕਰਕੇ ਵੀ ਕੋਈ ਦਿੱਕਤ ਨਾ ਆਵੇ ਜੀ। ਪਾਉਣ ਨੂੰ ਤਾਂ ਟਾਇਰ ਆਪਾਂ ਵੱਡੇ ਹੀ ਪਾ ਦਿੰਦੇ ਆ, ਹੋਰ ਟਰੈਕਟਰ ਖੜਿਆ ਸਾਰਿਆਂ ਦੇ ਵੱਡੇ ਟਾਇਰ ਪਾਇਆ ਜੀ, ਪਰ ਇਹ ਬਾਈ ਕਹਿੰਦੇ ਵੀ ਆਪਾਂ ਕੰਮ ਲੈਣਾ ਜੀ ਇਹ ਤੋਂ।
ਹਾਂ, ਸਹੀ ਗੱਲ ਆ ਵੀ ਪਰ ਕੰਮ ਵੀ ਲੈਣਾ ਤੇ ਰੱਖਣਾ ਵੀ ਓਰੀਜਨਲ ਲੁੱਕ 'ਚ ਹੀ ਹੈ।
ਹਾਂ, ਕੰਮ ਵੀ ਲੈਣਾ ਤੇ ਰੱਖਣਾ ਵੀ ਸ਼ੌਂਕ ਨਾਲ। ਹਾਂਜੀ, ਵੀ ਉਹ ਚੀਜ਼ ਹੈ ਜੀ।
ਸਹੀ ਗੱਲ ਆ। ਤੇ ਡਿੱਕ ਲੱਗ ਗਿਆ ਜੀ, ਛਤਰੀ ਲੱਗ ਗਈ, ਬੱਤੀ ਲੱਗ ਗਈ ਹੈ।
ਡੈਕ ਲੱਗ ਗਿਆ ਜੀ, ਤੇ ਬਾਕੀ ਬੈਕ ਬੁੱਕ ਤੋਂ ਵੀ ਕਿਤੇ ਬੰਦਾ ਕੋਈ ਹੱਥ ਨਹੀਂ ਧਰ ਸਕਦਾ ਜੀ।
ਧਰਮੇ ਕਰਵਾ ਕਿਸੇ ਪਾਸੇ।
ਹੁੱਕ ਵੀ ਰੀਹ ਨਾਲ, ਡਰਾਵਰ, ਲੈਂਕਾਂ, ਟੋਟਲ ਸਮਾਨ ਹੀ ਨਵਾਂ ਲੱਗਿਆ ਜੀ। ਕੋਈ ਚੀਜ਼ ਐ ਹੈ ਨਹੀਂ ਵੀ ਆਪਾਂ ਕੱਚਾ ਛੱਡਿਆ ਜੀ।
ਸਹੀ ਗੱਲ ਆ, ਸਹੀ ਗੱਲ ਆ, ਹਨਾ।
ਹਾਂਜੀ ਹਾਂ, ਰੀਹ ਨਾਲ ਜ਼ਿਆਦਾਤਰ ਰੀਹ ਨਾਲ ਲੁੱਕ ਰੱਖੀ ਹੈ ਜੀ।
ਮੇਰੇ ਹਿਸਾਬ ਨਾਲ ਨਾ ਇੱਕ ਕਿਤੋਂ ਇੱਕ ਕੋਈ ਪਰਸੈਂਟ ਵੀ ਨਹੀਂ ਆਪਾਂ ਕਹਿ ਸਕਦੇ ਵੀ ਕਿਤੋਂ ਬੰਦੇ ਨੂੰ ਕੋਈ ਜੱਜ ਹੋਵੇ ਲੈ, ਹਨਾ।
ਹੁਣ ਆਹ ਚੀਜ਼ ਹੈ ਜੀ, ਏਜੰਸੀ 'ਚੋਂ ਇਹ ਚੀਜ਼ ਆ ਰਹੀ ਆ, ਪਲੇਟ ਵੀ ਸਪੈਸ਼ਲ ਲੈ ਕੇ ਪਾਈ ਆ, ਕੰਪਨੀ ਵੱਲੋਂ ਆ ਰਹੀ ਹੈ। ਨਹੀਂ ਆਲਾ ਕਹਿੰਦਾ ਕਿ ਨਹੀਂ ਉਹ ਪਲੇਟ ਉੱਪਰ ਰੱਖ ਕੇ ਲਾਈ ਹੈ ਟਾਂਕੇ, ਨਹੀਂ ਜੀ, ਰੀਹ ਨਾਲ ਹੈ ਜੀ ਇਹ।
ਅੱਛਾ, ਹਾਂ, ਅੱਛਾ, ਓਕੇ,
ਹਾਂਜੀ ਹਾਂ, ਪਲੇਟਫਾਰਮ ਵੀ ਰੀਹ ਨਾਲ ਹੋ ਗਿਆ ਜੀ ਬਕਾਇਦਾ, ਜਿਵੇਂ ਨਾਮਦੇ ਤੋਂ ਲੈ ਕੇ ਵੀ ਛੋਟੀ ਛੋਟੀ ਚੀਜ਼ ਦਾ ਵੀ ਧਿਆਨ ਰੱਖਿਆ ਗਿਆ ਜੀ।
ਠੀਕ ਆ। ਸਹੀ ਗੱਲ ਆ, ਰੱਖਣਾ ਵੀ ਚਾਹੀਦਾ ਜੀ, ਹਨਾ।
ਹਾਂ ਹਾਂਜੀ ਹਾਂ, ਬਾਕੀ ਬਾਈ ਜੀ ਖੜੇ ਆ, ਸਾਰਾ ਕੁਝ ਦੱਸੀ ਜਾਂਦੇ ਆ, ਹਨਾ ਜੀ। ਗੱਲ ਤਾਂ ਇਹ ਆ ਵੀ ਜ਼ਿਆਦਾ ਤਾਂ ਇਹਨਾਂ ਦੇ ਦੱਸਣ ਤੇ ਆ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂ,
ਤੇ ਸਾਡੇ ਵੱਲੋਂ ਬਾਈ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਹਨਾ। ਤੇ ਹੋਰ ਕੋਈ ਚੀਜ਼ ਦੱਸਣ ਨੂੰ ਰਹਿ ਗਈ ਹੋਵੇ ਜੀ ਆਪਣੀ?
ਨਹੀਂ ਬਸ ਉਹ ਤਾਂ ਦਿਖੀ ਜਾਂਦਾ ਜੀ ਵੀ ਨਵਾਂ ਤਾਂ ਨਵਾਂ ਹੀ ਆ ਜੀ।
ਸਹੀ ਗੱਲ ਆ, ਬਿਲਕੁਲ ਨਵਾਂ ਬਣ ਗਿਆ।
ਹਾਂਜੀ ਹਾਂ।
ਤੇ ਬਾਈ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਠੀਕ ਹੈ ਤੁਹਾਨੂੰ। ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਇਸੇ ਤਰ੍ਹਾਂ ਨਾ ਜਿਹੜੇ ਆਪਣੇ ਮਤਲਬ ਜੇ ਆਪਾਂ ਕਮਾਉਣੇ ਆ ਤਾਂ ਫਿਰ ਉਹਨੂੰ ਆਪਾਂ ਸਹੀ ਥਾਂ 'ਤੇ ਲਾਈਏ, ਹਨਾ ਬਈ।
ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ, ਹਾਂ। ਹਾਂਜੀ, ਬਿਲਕੁਲ।
ਤੇ ਸਾਡੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਮਤਲਬ ਮੇਰੇ ਲਈ ਸ਼ਬਦ ਨਹੀਂ ਅੱਜ, ਬਿਲਕੁਲ ਹੀ ਨਾ ਉਹੀ ਨਵਾਂ ਟਰੈਕਟਰ ਐਂ ਲੱਗ ਰਿਹਾ ਵੀ ਅੱਜ ਏਜੰਸੀ ਚੋਂ ਨਿਕਲਿਆ ਹੋਇਆ, ਹਨਾ।
ਜੀ ਜੀ ਜੀ।
ਤੇ ਇਹ ਵੀ ਤੁਸੀਂ ਜੇ ਕਿਸੇ ਨੂੰ ਦੱਸੋਗੇ ਤਾਂ ਤਾਂ ਭਾਵੇਂ ਦੀ ਕੋਈ ਕਹਦੇ ਵੀ ਯਾਰ ਉਹ ਟਰੈਕਟਰ ਤਿਆਰ ਕਰਾਇਆ, ਹੈਰਾਨ ਹੋਊਗਾ, ਪਰ ਦੇਖ ਕੇ ਨਹੀਂ ਕਹਿ ਸਕਦਾ, ਦੇਖ ਕੇ ਨਹੀਂ ਕਹਿ ਸਕਦਾ, ਕਿਉਂਕਿ ਬਿਲਕੁਲ ਨਵੀਂ ਦਿੱਤੀ ਧਰਮੇ, ਕੋਈ ਸਟਿੱਕਰਾਂ ਦੇ ਵਿੱਚ ਨਹੀਂ ਫਰਕ ਲੱਗਦਾ ਦੇਖਣਾ, ਓਰੀਜਨਲ ਹਰ ਇੱਕ ਚੀਜ਼ ਓਰੀਜਨਲ ਲੱਗੀ ਹੋਈ ਹੈ।
ਨਹੀਂ, ਦੇਖ ਕੇ ਨਹੀਂ।
ਚਾਚਾ ਜੀ ਵੀ ਸਪੈਸ਼ਲ ਨਾਲ ਆਏ ਜੀ ਇਸ ਚੀਜ਼ ਦੇਖਣ ਨੂੰ।
ਦੇਖਣ ਵਾਸਤੇ ਤੁਹਾਨੂੰ ਵਧੀਆ ਲੱਗਿਆ ਜੀ ਕੰਮ ਬਾਈ ਹੋਰਾਂ ਦਾ?
ਦੇਖਣ ਵਾਸਤੇ। ਹਾਂਜੀ, ਬਹੁਤ ਵਧੀਆ ਜੀ। ਮੈਂ ਰੇ ਰੇਲ ਕੋਈ ਫੈਕਟਰੀ ਤੋਂ ਰਿਟਾਇਰ ਹੋਇਆ।
ਤੇ ਗੱਲ, ਅੱਛਾ ਜੀ, ਠੀਕ ਆ, ਹਾਂਜੀ ਹਾਂਜੀ,
ਹਾਂ, ਡੱਬੇ ਬਣਦੇ ਸੀ ਰੇਲ ਦੇ, ਉੱਥੋਂ ਰਿਟਾਇਰ ਹੋਇਆ ਮੈਂ, ਸਪੈਸ਼ਲ ਦੇਖਣ ਆਇਆ ਮੈਂ।
ਸਪੈਸ਼ਲ ਦੇਖਣ ਆਏ ਹੋ।
ਹਾਂ।
ਬੜਾ ਪਿਆਰ ਇਹਨਾਂ ਦੇ ਨਾਲ।
ਤੇ ਵੱਡੀ ਗੱਲ, ਹਾਂ ਹਾਂ
ਤੋ ਕਾਫੀ ਦਿਨਾਂ ਤੋਂ ਮੈਂ ਵੀ ਕਹਿ ਰਿਹਾ ਵੀ ਮੈਂ ਤੁਹਾਡੇ ਨਾਲ ਜਾਣਾ।
ਵੀ ਕਿੱਦਣ ਲੈਣ ਜਾਣਾ ਜੀ?
ਅੱਛਾ ਜੀ,
ਹਾਂ
ਹਾਂਜੀ
ਚਾਹਣਾ ਦੀ ਮਨ ਚ ਪੂਰੇ
ਹਾਂ, ਪੂਰਾ।
ਹਾਂਜੀ, ਪੂਰੀ ਜੀ ਪੂਰੀ।
ਉਤਾਵਲੇ ਦੀ ਵੀ ਚੱਲਾਂਗੇ ਆਪਾਂ।
ਅਸੀਂ ਤਿੰਨ ਵਜੇ ਸਵੇਰ ਦੇ ਉੱਠੇ ਹਾਂ ਜੀ।
ਅੱਛਾ, ਉਰੇ ਕਿੰਨੇ ਵਜੇ ਪਹੁੰਚੇ ਸੀ ਅੱਜ ਤੁਸੀਂ?
ਇੱਥੇ ਅੱਠ ਵਜੇ ਪਹੁੰਚ ਗਏ।
ਆ ਗਏ ਜੀ
ਸਵੇਰੇ ਅੱਠ ਵਜੇ ਪਹੁੰਚ ਗਏ ਸੀ।
ਅੱਠ, ਹਾਂਜੀ, ਅੱਠ, ਹਾਂਜੀ, ਆ ਗਿਆ ਸੀ।
ਅੱਠ, ਹਾਂ, ਅੱਠ ਸਵਾ ਅੱਠ ਵਜੇ ਆ ਗਏ ਸੀ ਜੀ ਬਾਈ। ਹਾਂਜੀ ਹਾਂ,
ਤੁਸੀਂ ਦੇਖੋ ਤਾਂ ਐਂ ਧਰਮ ਤਾਂ ਹੋਣੀ ਚਾਹੀਦੀ ਹੈ ਬੰਦੇ ਦੇ ਅੰਦਰ ਹਨਾ, ਵੀ ਕਿੰਨਾ ਚਾਅ ਦੀ ਯਾਰ।
ਹਾਂ,
ਮੈਂ ਕਹਿਣਾ ਹੋ ਸਕੇ ਜੀ ਇੰਨੀ ਜਲਦਬਾਜ਼ੀ ਤੁਸੀਂ ਜਿੱਦੇ ਨਵਾਂ ਕਢਵਾਇਆ ਉਹਦੇ ਨਾਲ ਹੋਈ ਕੀਤੀ ਹੋਵੇ,
ਤਿੰਨ ਵੱਜ ਗਏ ਜੀ।
ਉਦੋਂ ਨਹੀਂ, ਉਨੀ ਨਹੀਂ ਜਲਦਬਾਜ਼ੀ ਨਹੀਂ।
ਉਹਦੇ ਨਹੀਂ ਕੀਤੀ, ਪਰ ਜਿੰਨੀ ਅੱਜ ਜਲਦਬਾਜ਼ੀ ਹੈ ਨਾ, ਸਹੀ ਗੱਲ ਆ।
ਹਾਂਜੀ, ਨਹੀਂ, ਬਹੁਤ ਵਧੀਆ ਇਹਨਾਂ ਦਾ ਵਿਹਾਰ ਆ, ਖਾਣ ਪੀਣ ਦਾ ਬੜਾ ਸਿਸਟਮ ਇਹਨਾਂ ਦਾ ਬਹੁਤ ਵਧੀਆ।
ਤੇ ਲੈ ਮਿੱਤਰੋ, ਹਾਂਜੀ ਠੀਕ ਹੈ ਜੀ, ਹਾਂ ਜੀ
ਆਉਂਦੇ ਚਾਹ ਪ੍ਰਸ਼ਾਦੇ, ਆਉਣ ਲੱਗੇ ਸਮੋਸੇ, ਜਾਣ ਲੱਗਿਆ ਤੇ ਬੜੀ ਕਿ ਮਹਾਰਾਜ ਦੀ ਕਿਰਪਾ ਐਨ ਤਸੱਲੀ ਪੂਰੀ ਹੈ।
ਠੀਕ ਆ, ਸਹੀ ਗੱਲ ਬਾਬੂ। ਇੱਕ ਹਾਂ, ਇੱਕ ਨਾ ਜੀ ਬਾਹਲੇ ਸੱਜਣਾ ਦੇ ਦਿਲ ਦੇ ਵਿੱਚ ਇਹ ਵਹਿਮ ਹੁੰਦਾ ਵੀ ਜਿਹੜੀ ਸਾਡੀ ਦੁਕਾਨ ਹੈ ਵੱਡੇ ਰੋਡ ਤੇ ਹੋਣੀ ਚਾਹੀਦੀ ਹੈ, ਫਿਰ ਸਾਡਾ ਕੰਮ ਚੱਲੂ।
ਬਹੁਤ ਪੂਰੇ ਖੁਸ਼ ਇਹਨਾਂ ਤੇ ਹੀ। ਹਾਂਜੀ,
ਇੱਥੇ ਮੈਂ ਕਹਿੰਦਾ ਜੇ ਬੰਦਾ ਜ਼ੋਰ ਲਾ ਲੇ ਤਾਂ ਵੀ ਨਹੀਂ ਲੱਭ ਸਕਦਾ, ਜਿੱਥੇ ਬਾਈ ਦਾ ਕੰਮ, ਜਿੱਥੇ ਵੇਲ ਨਹੀਂ ਹਨਾ।
ਨਹੀਂ ਲੱਭ ਸਕਦਾ, ਨਹੀਂ ਨਹੀਂ ਲੱਭ ਨਹੀਂ ਲੱਭਦਾ।
ਚਾਰ ਪੰਜ ਟਰੈਕਟਰ ਅੰਦਰ ਖੜਿਆ।
ਅੱਜ ਵੀ ਆਪਾਂ ਤਿੰਨ ਟਰੈਕਟਰ ਤੋਰਨੇ ਆ, ਇਕੱਲਾ ਇਹ ਨਹੀਂ ਹੈਗਾ ਜੀ। ਮਾੜਾ ਜਿਹਾ ਮਾਰੀ ਧਰਮੇ ਕੈਮਰਾ ਬਾਈ ਇੱਧਰ ਨੂੰ, ਆਪਾਂ ਬਾਕੀ ਵੀਡੀਓ ਵੀ ਪਾਵਾਂਗੇ ਇਕੱਲੇ ਇਕੱਲੇ ਦੀ।
ਹਾਂ ਧਰਮੇ ਆ ਦਿਖਾ ਕੇ ਆ ਦੇ, ਆ ਚਾਰ ਸੌ ਪਚੱਤਰ ਖੜਾ ਹੈ, ਕਿਸੇ ਸਕਾਟ ਖੜਾ ਹੈ, ਦੇਖ ਹਨਾ।
ਹਾਂ, ਚਾਰ ਟਰੈਕਟਰ ਅੱਜ ਤੋਰਨੇ ਆ ਜੀ ਆਪਾਂ ਨੇ। ਹਾਂਜੀ ਹਾਂਜੀ ਹਾਂਜੀ, ਵੀ ਇਹ ਨਹੀਂ ਵੀ ਇਕੱਲਾ ਵੀਡੀਓ ਇਕੱਲੇ ਇਕੱਲੇ ਦੀ ਹੋਈ ਬਣਾਵਾਂਗੇ ਜੀ ਆਪਾਂ, ਪਰ ਤੋਰਨੇ ਚਾਰੇ ਅੱਜ ਨਹੀਂ, ਕਿਉਂਕਿ ਤਿਉਹਾਰ ਆ ਜੀ, ਕੱਲ੍ਹ ਨੂੰ ਦੀਵਾਲੀ ਆ ਜੀ ਫਿਰ।
ਹਾਂ ਠੀਕ, ਬਿਲਕੁਲ ਬਿਲਕੁਲ, ਹਾਂ ਕੱਲ ਨੂੰ ਦੀਵਾਲੀ ਹੈ, ਚਲੋ ਹਨਾ।
ਹਾਂਜੀ ਹਾਂ, ਹਾਂ ਦੀਵਾਲੀ ਕਰਕੇ ਜੀ ਥੋੜ੍ਹਾ ਕਸਾ ਹੋ ਗਿਆ ਵੀ ਛੇਤੀ ਦਈਏ ਜੀ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਬਾਈ ਜੀ ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਹਨਾ। ਤੇ ਲੈ ਮਿੱਤਰੋ, ਜੇ ਤੁਸੀਂ ਵੀ ਨਾ ਕੋਈ ਟਰੈਕਟਰ ਤਿਆਰ ਕਰਵਾਉਣਾ ਹੁੰਦਾ, ਹਮੇਸ਼ਾ ਯਾਦ ਰੱਖਿਓ jawandha modified farm ਸਰਜੀਤਪੁਰੇ ਦੇ ਕੋਠੇ ਬਰਨਾਲਾ। ਬਾਕੀ ਆਪਾਂ ਨੰਬਰ ਮਿਸਤਰੀ ਜੀ ਦਾ ਪੱਟੀ ਤੇ ਚਲਾ ਵੀ ਦਿੱਤਾ, ਤੁਸੀਂ ਕੋਈ ਰਾਏ ਮਸ਼ਵਰਾ ਲੈਣਾ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਵੀ ਸਕਦੇ ਹੋ। ਪਰ ਇੱਕ ਗੱਲ ਹੈ ਵੀ ਮੈਂ ਕਹਿੰਦਾ ਦੁਨੀਆ ਦੇ ਜਿੰਨੇ ਵੀ ਟਰੈਕਟਰ ਅੱਜ ਤੱਕ ਮਾਰਕੀਟ 'ਚ ਆਏ ਆ, ਹੋ ਨਹੀਂ ਸਕਦਾ ਬਾਈ ਨੇ ਅੱਜ ਤੱਕ ਕੋਈ ਨਾ ਮੋਡੀਫਾਈ ਕੀਤਾ ਹੋਵੇ ਨਾ ਜੀ, ਸਾਰੇ ਕਰਤੇ ਆਪਾਂ ਨੇ।
ਨਹੀਂ ਆਪਾਂ ਸਕਾਊਟ ਵੀ ਤੋਰਨਾ, ਸਕਾਊਟ ਵੀ ਕਰਤਾ ਜੀ,
ਹਾਂ ਸਕਾਟ ਵੀ ਕਰਤਾ, ਇਹ ਤੋਂ ਪਹਿਲਾਂ ਹਿੰਦੁਸਤਾਨ ਵੀ ਕੀਤੇ ਨੇ, ਇਹ ਤੋਂ ਪਹਿਲਾਂ ਡੀ ਟੀ ਚੌਦਾਂ ਵਰਗੇ ਵੀ ਬੜੇ ਕੀਤੇ ਆ।
ਵਾਧੂ ਕਰਿਆ ਜੀ, ਕੋਈ ਰਿਹਾ ਨਹੀਂ ਜੀ।
ਅੱਛਾ।
ਹਾਂਜੀ ਹਾਂ, ਤੇ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਸ਼ੇਅਰ ਕਰ ਦਿਓ ਭਰਾ ਬਣ ਕੇ ਵੀਡੀਓ।